7 ਮਹੀਨਿਆਂ ਦੀ ਗੱਭਣ ਹੋ ਗਈ।
7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂ, ਚੈੱਕ ਪਾਸ ਹੈ, ਬਾਹਲੀ ਸਾਫ ਹੈ ਲੈ।
ਇੱਕੋ ਜਿਹਾ ਥਣ ਆ ਨਾ ਚਾਰੇ, ਨਾ ਕੋਈ ਫੋਟ ਨਾ ਛਾਂਗ ਆ, ਚਾਰੇ ਹੀ ਥਣ।
ਨਾ ਕੋਈ ਫੋਟ ਨਾ ਸਾਂਗ, ਮਾਂ ਦਾ ਰਿਕਾਰਡ ਬਹੁਤ ਚੰਗਾ ਹੈ। ਬਾਕੀ ਇਹ ਗੱਭਣ ਤੋਕੜਾ ਜੀ, 3.25 ਮਹੀਨਿਆਂ ਦੀ ਮੰਨ ਲਓ ਵੀ ਗੱਭਣ ਹੋ ਗਈ।
ਠੀਕ ਆ। 3.25 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਉਹਦੀ ਸੰਗਰਾਂਦ ਨੂੰ ਚੌਥਾ ਮਹੀਨਾ ਚੱਲਿਆ ਹੋਇਆ, 3 ਮਹੀਨਿਆਂ ਦੀ ਚੈੱਕ ਪਾਸ ਹੋਈ ਵੀ ਆ।
ਠੀਕ ਹੈ। ਤੋਂ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਨੂੰ ਬਰਨਾਲਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਤਾਂ ਆਪਾਂ ਤੁਹਾਡੇ ਲਈ ਚਾਰ ਨਗ ਲੈ ਕੇ ਆਏ ਆਂਗੇ। ਦੋ ਤਾਂ ਔਸਰ ਵੱਛੀਆਂ ਵਿਚਾਲੇ ਖੜੀਆਂ ਤੇ ਇੱਕ ਇਧਰਲੇ ਪਾਸੇ ਤੋਕੜ ਗੱਭਣ ਚੈੱਕ ਪਾਸ ਵਹਿੜ ਹੈਗੀ ਤੇ ਇਧਰਲੇ ਪਾਸੇ ਗੱਭਣ ਵੱਛੀ ਹੈਗੀ। ਇਹ ਤਕਰੀਬਨ ਜਰਸੀ ਦਾ ਕ੍ਰਾਸ ਆ, ਚਾਰੇ ਹੀ ਚੰਗੀਆਂ ਗਈਆਂ ਤੇ ਬਾਡੀ ਬਣਤਰ ਦੀਆਂ ਵੀ ਬਹੁਤ ਚੰਗੀਆਂ ਗਈਆਂ। ਕੱਲੀ ਕੱਲੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਰੇਟ ਕੱਲੇ ਕੱਲੇ ਪਸ਼ੂ ਦਾ ਵੀਡੀਓ ਦੇ ਵਿੱਚ ਹੀ ਹੋ ਜਾਊਗਾ ਤੇ ਆਪਾਂ ਤੁਹਾਨੂੰ ਕੱਲਾ ਕੱਲਾ ਨਗ ਤੋਰ ਕੇ ਵੀ ਦਿਖਾ ਦਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਹੁਣ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਕੱਲੇ ਕੱਲੇ ਨਗ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਭਰਪੂਰ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ। ਫੋਨ ਨੰਬਰ ਹੈ 99154 66734।
ਠੀਕ ਹੈ। ਠੀਕ ਹੈ ਦੋਸਤੋ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ, ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਚਾਰ ਨਗ ਲੈ ਕੇ ਆਏ ਹਾਂ ਹਨਾ।
ਹਾਂਜੀ ਹਾਂ, ਚਾਰ ਨਗ ਹੈਗੇ।
ਤੇ
ਇੱਕ ਤਾਂ ਵਹਿੜ ਗੱਭਣ ਤੋਕੜ ਹੈਗੀ, ਇੱਕ ਆਹ ਵੱਛੀ ਐਰ ਸ਼ਹਿਰ ਦੀ, ਆਪਣੀ ਜਰਸੀ ਦੀ ਐਰ ਸ਼ਹਿਰ, ਇਹ 7 ਮਹੀਨਿਆਂ ਦੀ ਗੱਭਣ ਹੈ, ਦੋ ਹੀਫਰ ਹੈ।
ਠੀਕ ਹੈ, ਠੀਕ ਹੈ, ਤੇ ਦੋ ਅਫਸਰ ਆ। ਠੀਕ ਹੈ, ਤੇ ਆਪਾਂ ਇਧਰੋਂ ਸ਼ੁਰੂ ਕਰ ਲਈਏ ਨਾ।
ਹਾਂਜੀ,
ਇਹਦੀ ਕੀ ਡਿਟੇਲ ਹੈਗੀ?
ਇਹਦੀ ਡਿਟੇਲ ਹੈ ਜੀ, ਐਰ ਸ਼ਹਿਰ ਦੇ ਵਿੱਚ ਹੈ, ਜਰਸੀ ਤੇ ਐਰ ਸ਼ਹਿਰ ਦਾ ਮਿਕਸ ਹੈ।
ਹਾਂਜੀ, ਠੀਕ ਹੈ। ਜਰਸੀ ਤੇ ਐਰ ਸ਼ਹਿਰ ਆ ਨਾ।
ਹਾਂ, ਇਹ 7 ਮਹੀਨਿਆਂ ਦੀ ਗੱਭਣ ਹੋ ਗਈ।
ਠੀਕ ਹੈ। 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂ, ਚੈੱਕ ਪਾਸ ਹੈ, ਝੋਲੀ ਪੱਟੀ ਖੜੀ ਹੈ ਵੱਛੀ ਨਗੀਨਾ।
ਠੀਕ ਹੈ,
ਬਾਕੀ ਅਗਲਾ ਆਪਦੀ ਫੁੱਲ ਤਸੱਲੀ ਕਰਾ ਕੇ ਲੈ ਜੇ ਲੈ।
ਠੀਕ ਹੈ ਬਾਈ। ਤੇ ਹਾਂ,
ਬਾਕੀ ਝੋਲੀ ਪੱਟੀ ਖੜੀ ਹੈ, ਅਗਲਾ ਆਪਦੀ ਚੈੱਕ ਕਰਾ ਕੇ ਲੈ ਜਾਵੇ, ਪੂਰੀ ਫੁੱਲ ਤਸੱਲੀ ਕਰਕੇ ਲੈ ਜੇ।
ਝੋਲੀ ਝਾਲੀ ਬਹੁਤ ਚੰਗੀ ਹੈ ਨਾ।
ਹਾਂ, ਬਾਹਲੀ ਚੰਗੀ ਆ, ਸੀਲ ਸਾਊ, ਰਿਕਾਰਡ ਕੂੜ ਬਹੁਤ ਚੰਗਾ, ਮੂਹਰੇ ਵੀ ਯਾਰ ਸ਼ਹਿਰ ਦਾ ਟੀਕਾ ਲੱਗਿਆ ਹੋਇਆ, ਜਮਾ ਜਚਮੀ ਹੈ।
ਤੇ ਬਾਕੀ ਥਾਣ ਥੂਣ ਵੀ ਇੱਕੋ ਜਿਹਾ ਥਣ ਆ ਜਮਾਂ ਨਾ।
ਬਾਕੀ ਉਮਰ ਬਹੁਤ ਕੱਚੀ ਹੈ ਵੱਛੀ ਦੀ, ਕੱਦ ਕੁੱਦ ਬਹੁਤ ਆ ਵੱਛੀ ਦਾ, ਸਮੀ ਬੜੀ ਚੰਗੀ ਆ।
ਸਹੀ ਗੱਲ ਆ, ਛੋਟੀ ਛੋਟੀ ਉਮਰ ਦੇ ਵਿੱਚ ਹੀ ਹੈ, ਬਾਕੀ ਸਮੀ ਵੀ ਬਾਹਲੀ ਚੰਗੀ ਆ ਨਾ।
ਹਾਂ, ਸਮੀ ਵੀ ਬੜੀ ਚੰਗੀ ਆ, ਬਾਕੀ ਕੁਆਲਿਟੀ ਬਹੁਤ ਆ।
ਤੇ
ਲੈ ਫੂਸ ਦੇ ਇੱਕ ਨੰਬਰ ਆ। ਬਾਕੀ ਆਪਾਂ ਤੋਰ ਤਾਰ ਕੇ ਵਿਖਾਈਏ,
ਬਣਤਰ ਬਹੁਤ ਚੰਗੀ ਆ ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆਂਗੇ।
ਬਾਹਲਾ ਸੋਹਣਾ ਢਾਂਚਾ ਵੱਛੀ ਦਾ, ਸੀਮਨ ਹਰ ਸ਼ਹਿਰ ਦੇ ਲੱਗਿਆ ਬਈ।
ਸੀਮਨ ਇਹਦੇ ਕਿਹੜਾ ਲੱਗਿਆ ਵਾ? ਐਰ ਸ਼ਹਿਰ ਦਾ ਹੀ ਲੱਗਿਆ ਵਾ।
ਹਾਂਜੀ ਹਾਂਜੀ,
ਠੀਕ ਹੈ ਦੋਸਤੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ ਤੇ ਬਣਤਰ ਬਹੁਤ ਚੰਗੀ ਹੈ ਤੇ ਕੱਦ ਵੀ ਚੰਗਾ ਗਾ ਤੇ ਮੈਂ ਦਾ ਵੀ ਹੋਰ ਕੱਦ ਵਧੀਆ ਕਰੂਗੀ ਤੇ ਢਾਂਚੇ ਦੀ ਜਾਣੀ ਕਿ ਬਹੁਤ ਚੰਗੀ ਹੈਗੀ, ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈਗੀ, ਸੋਹਣੀ ਹੈ।
ਆਇਆ ਪੁੱਤ।
ਬਾਕੀ ਜੋ ਅਡਰ ਆ ਉਹ ਬਹੁਤ ਸਾਫ਼ ਹੈ ਇਹਦਾ ਤੇ ਇੱਕੋ ਜਿਹਾ ਥਣ ਹੈ।
ਹਾਂਜੀ,
ਮੈਂ ਦਾ ਵੀ ਚੰਗਾ ਅਡਰ ਤਿਆਰ ਕਰੂਗੀ, ਦੇਖ ਸਕਦੇ ਹੋ ਤੁਸੀਂ।
ਬਾਕੀ ਤੁਹਾਨੂੰ ਆਪਾਂ
ਨਗੀਨਾ ਪੀਸ ਹੈ, ਚਮਕ ਚਮਕ ਦਿਖਾ ਵੱਛੀ ਦੀ।
ਫੇਸ ਦੇਖੋ ਕਿੰਨਾ ਸੋਹਣਾ ਹੈ।
ਬੜਾ ਸੋਹਣਾ ਫੇਸ ਤੇ ਚਮਕ ਚਮਕ, ਸੀਲ ਸਾਊ ਦਾ ਅੰਤ ਕੋਈ ਨਹੀਂ।
ਕੰਨ ਕੁੰਨ ਬਾਕੀ ਬਹੁਤ ਜ਼ਿਆਦਾ ਚੰਗੀ ਹੈ।
ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ ਵੀ ਨਾਲੇ ਤਾਂ ਗਰਮੀ ਦਾ ਤੋਹਫਾ, ਨਾਲੇ 24-25 ਕਿਲੋ ਦੁੱਧ ਵੱਛੀ ਪਾ ਦੂ ਖੁੱਲਾ।
ਪਹਿਲੇ ਸੂਏ ਦੇ ਦੂਗਾ ਨਾ?
ਹਾਂ, ਬਹੁਤ ਚੰਗਾ, ਮਾਂ ਦਾ ਰਿਕਾਰਡ 32-33 ਕਿਲੋ ਦਾ ਰਿਕਾਰਡ ਹੈ।
ਠੀਕ ਹੈ। ਮਾਂ ਦਾ ਰਿਕਾਰਡ ਚੰਗਾ ਹੈਗਾ।
ਹਾਂਜੀ ਹਾਂ।
ਠੀਕ ਹੈ, ਤੇ ਰੇਟ ਇਹਦਾ?
ਰੇਟ ਇਹਦਾ ਆਪਾਂ 65,000 ਰੁਪਏ ਚੋਂ ਮਾਣ ਤਾਨ ਕਰ।
ਠੀਕ ਹੈ, 65 ਚੋਂ ਮਾਣ ਤਾਨ ਹੋ ਜੂਗਾ।
ਹਾਂਜੀ ਹਾਂਜੀ।
ਠੀਕ ਹੈ, ਲੈ ਚੱਲੋ। ਲਓ ਜੀ ਦੋਸਤੋ, 65,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਆਜੋ।
ਵੱਛੀ ਚੰਗੀ ਹੈ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ ਤੇ ਕਿਸੇ ਪੱਖ ਤੋਂ ਵੀ ਕੋਈ ਇਹ ਖੁੰਝੀ ਨਹੀਂ ਹੈਗੀ ਗੀ।
ਹੁਣ ਤਾਂ ਬਣੀ ਬਣਾਈ ਆ, ਬਸ 2 ਮਹੀਨੇ ਟ੍ਰਾਂਜੈਕਸ਼ਨ ਪਾਉਣੀ ਅਗਲੇ ਨੇ।
ਬਾਕੀ ਤਕਰੀਬਨ 2 ਕੁ ਮਹੀਨੇ ਰਹਿ ਗਏ ਇਹਦੇ, ਵਧੀਆ ਰੁੱਤ ਦੇ ਵਿੱਚ ਇਹਨੇ ਸੂਣਾ ਗਾ, ਵਾਧੇ ਵਾਲੀ ਗੱਲ ਹੈਗੀ।
ਹਾਂ, ਗਾਂ ਬਣ ਗਈ।
ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈਗੀ। ਦੂਜੇ ਨੰਬਰ ਵਾਲੀ
ਇਹ ਜਰਸੀ ਆ ਗਈ ਜੀ, ਖੀਰੀ ਆ ਮੂੰਹੋਂ।
ਠੀਕ ਹੈ,
ਮੰਨ ਲਓ ਵੀ ਇੱਕ ਗੱਟਾ ਫੀਡ ਦਾ ਖਾ ਕੇ ਮੂਹਰੇ ਜਨਵਰੀ ਮਹੀਨਾ ਸਾਹਮਣੇ ਪਊ, ਫਰਵਰੀ ਦੀ ਗੱਲ।
ਥੋੜੀ ਜਿਹੀ ਸੇਵਾ 'ਚ ਗੱਭਣ ਹੋਣ ਵਾਲੀ ਹੈ ਨਾ।
ਹਾਂ, ਜਰਸੀ ਵੱਛੀ ਆ, ਬਹੁਤ ਸੋਹਣਾ ਫੇਸ ਫੂਸ, ਬਹੁਤ ਚੰਗੀ ਆ, ਮੂੰਹੋਂ ਖੀਰੀ ਆ ਹਲੇ।
ਠੀਕ ਹੈ, ਤੇ
ਮੰਨ 12 ਕੁ ਮਹੀਨੇ ਦੀ ਉਮਰ ਆਈ ਇਹਦੀ।
ਇਹਦੀ ਅੰਦਾਜ਼ਾ ਉਮਰ ਦਾ ਕੋਈ ਪਤਾ ਹੈ? ਸਾਲ ਕੁ ਦੀ ਮੰਨ ਲੈ ਲੈਂਦੇ ਆਪਾਂ।
ਹਾਂਜੀ, ਬਾਹਲੀ ਸਾਫ ਹੈ, ਲੈ ਨਾ ਕੋਈ ਫੋਟ ਨਾ ਸਾਂਗ, ਮਾਂ ਦਾ ਰਿਕਾਰਡ ਬਹੁਤ ਚੰਗਾ।
ਤੇ ਥਣਾਂ ਥੁਣਾ ਨੂੰ ਕਿਵੇਂ ਆ? ਇੱਕੋ ਜਿਹਾ ਥਣ ਹਨਾ ਚਾਰੇ, ਤੇ ਨਾ ਕੋਈ ਫੋਟ ਨਾ ਛਾਂਗ ਆ, ਚਾਰੇ ਹੀ ਥਾਣਾ।
ਬਾਕੀ ਐ ਨਹੀਂ ਗੱਲ ਕੋਈ ਊਂ ਜਰਸੀ ਨਹੀਂ, ਇਹ ਥੋੜੀ ਮੰਨ ਲਾ ਵੀ ਸਰਕਾਰੀ ਸੀਮਨ ਦੀ ਆ।
ਫੇਸ ਬਹੁਤ ਸੋਹਣਾ। ਹਾਂ, ਅੱਛਾ, ਸਰਕਾਰੀ ਸੀਮਨ ਦੀ ਆ।
ਹਾਂ, ਇਹਨੇ ਵੱਛੀ ਨੇ ਵੱਡੀ ਹੋ ਕੇ ਨਿਖਰਨਾ ਬਹੁਤ ਹੈ। ਉਹ ਜਰਸੀ ਨਹੀਂ, ਪੰਜਾਬ ਵਾਲੀ ਜਰਸੀ ਆ, ਜਿਹੜੀਆਂ ਵਾਲੀਆਂ ਕੁੰਡੀਆਂ ਆ ਜਾਂਦੀਆਂ ਹਿਮਾਚਲ ਵਾਲੀਆਂ, ਉਹ ਚੀਜ਼ ਨਹੀਂ।
ਠੀਕ ਹੈ। ਹਾਂ, ਆ ਥੋੜੀ ਜਿਹੀ ਉਹ ਕ੍ਰਾਸ ਚ ਪੈ ਜਾਂਦੀ ਥੋੜੀ ਜਿਹੀ ਹਨਾ।
ਹਾਂ, ਥੋੜੀ ਜਿਹੀ ਕ੍ਰਾਸ ਚ ਪਏ ਜਾਂ, ਪਰ ਇਹ ਜੀ ਫਿਰ ਬਾਹਰ ਲੱਜਤਾ ਵੀ ਦੇ ਦਿੰਦੀ ਆ ਦੁੱਧ ਨੂੰ, ਬਾਕੀ ਦੁੱਧ ਮੱਝਾਂ ਵਰਗਾ ਹੁੰਦਾ।
ਹਾਂ, ਦੁੱਧ ਨੂੰ ਚੰਗੀਆਂ ਰਹਿੰਦੀਆਂ, ਫੈਟ ਫੂਡ ਵੀ ਚੰਗੀ ਆਉਂਦੀ ਹੈ ਨਾ।
ਹਾਂਜੀ ਹਾਂ, ਢਿੱਲ ਮੱਠ ਤੋਂ ਬੱਚੀ ਰਹਿੰਦੀ ਆ।
ਠੀਕ ਹੈ, ਬਾਕੀ ਥੋੜੀ ਸੇਵਾ ਨਾਲ ਇਹ ਗੱਭਣ ਹੋਣ ਵਾਲੀ ਵੀ ਤਕਰੀਬਨ ਹਨਾ।
ਉਹ ਬਸ ਗੱਟਾ ਇੱਕ ਫੀਡ ਦਾ ਇੱਕ ਮਹੀਨਾ ਆਹ ਜਨਵਰੀ ਦਾ ਸਾਂਭ ਲਏ ਬੰਦਾ, ਫਰਵਰੀ ਦੇ ਵਿੱਚ ਇਹ ਮੰਨ ਲਾ ਵੀ ਤਿਆਰ ਆ ਵੱਛੀ।
ਫੇਸ ਦੇਖ ਸਕਦੇ ਹੋ ਤੁਸੀਂ ਦੋਸਤੋ ਇਹਦਾ, ਫੇਸ ਬਹੁਤ ਵਧੀਆ ਤੇ ਕੱਦ ਵੀ ਠੀਕ ਹੈ, ਤੇ ਬਾਕੀ ਹਜੇ ਗਰੋਥ ਕਰਨੀ ਹੈ ਇਹਨੇ।
ਕੱਦ ਬਹੁਤ ਆ ਵੱਛੀ ਦਾ। ਹਾਂ ਹਾਂ
ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਾਨਵਰ ਵੱਛੀਆਂ ਮਸਤੀ ਕਰਦੀਆਂ ਹੀ ਹੁੰਦੀਆਂ ਹਨਾ।
ਹਾਂਜੀ ਹਾਂ, ਰੰਗ ਰੂਪ ਬਹੁਤ ਸੋਹਣਾ ਵੱਛੀ ਦਾ।
ਤੇ ਦੇਖ ਸਕਦੇ ਹੋ ਤੁਸੀਂ, ਤੇ ਰੰਗ ਪ੍ਰਿੰਟ ਵੀ ਸੋਹਣਾ ਹੈਗਾ, ਸਾਫ ਸੁਥਰੀ ਹੈ ਬਾਕੀ। ਤੇ ਇਹਦਾ ਰੇਟ ਬਈ?
ਇਹਦਾ ਰੇਟ ਆਪਾਂ 16,000 ਰੁਪਏ ਦੀ ਦੇ ਦਾਂਗੇ ਵੱਛੀ ਬਸ, ਜਿਹੀ ਉਨੀ ਵੀ ਹੈ। ਜੇ ਕੋਈ ਜਮਾ ਬਰੀਡ ਦੀ ਹੁੰਦੀ ਆ 30,000 ਦੀ ਵੱਛੀ ਆਪਾਂ ਨੂੰ ਵੀ ਪਤਾ।
ਠੀਕ ਹੈ,
ਹਾਂ, ਤੇ ਪਰ ਐ ਆ ਵੀ ਬਰੀਡ ਵਾਲਿਆਂ ਨੂੰ ਨਿਖਰੂ ਚੰਗੀ। ਨਾ ਹਾਂ
ਹਾਂ ਸਹੀ ਗੱਲ ਆ। ਤੇ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ, ਤੰਦਰੁਸਤ ਪਸ਼ੂ ਦੀ ਨਿਸ਼ਾਨੀ ਆ, ਕਿਵੇਂ ਛਾਲਾਂ ਮਾਰਦੀ ਆ ਨਾ, ਦੇਖ ਸਕਦੇ ਹੋ।
ਨਾ ਹਾਂ
ਬਾਕੀ ਸਾਫ ਸੁਥਰੀ ਹੈ ਇਹ ਵੀ,
ਹਾਂਜੀ ਹਾਂ,
ਤੇ ਤਸੱਲੀ ਅੱਗੇ ਤੁਸੀਂ ਕਰਨੀ ਆ। 16,000 ਰੇਟ ਹੈ ਤੇ ਵਿੱਚੋਂ ਮਾੜਾ ਮੋਟਾ ਜ਼ਰੂਰ ਮਾਨਤਾਨ ਹੋ ਜਾਊਗਾ।
ਨਾ ਪਤਾ ਨਾ ਬੇਟਾ।
ਇਸ ਤੋਂ ਬਾਅਦ ਤੀਜੇ ਨੰਬਰ ਤੇ ਬਾਈ ਇਹ ਆ ਗਈ HF ਹਨਾ।
ਇਹ HF ਆ ਗਈ, ਇਹ ਵੀ ਇੱਕ ਤਾਂ ਨਗੀਨਾ ਹੀ ਜਮਾ।
ਹਾਂ, ਇਹਦਾ ਨਗੀਨਾ ਹੀ ਇੱਕ ਤਰ੍ਹਾਂ ਦਾ ਹਨਾ। ਹਾਂ, ਇਹਦੀ ਉਮਰ ਕਿੰਨੀ ਹੋਊਗੀ?
ਇਹਦੀ ਉਮਰ ਬਸ 11.5 ਮਹੀਨੇ ਆ,
ਠੀਕ ਆ, ਮਤਲਬ ਸਾਲ ਤੋਂ ਘੱਟ ਆ ਥੋੜੀ ਘਣੀ।
ਸਾਲ ਤੋਂ ਘੱਟ ਆ 5-4 ਮਹੀਨੇ।
ਤੇ ਯਾਨੀ ਕਿ ਮਹੀਨੇ ਸਵਾ ਮਹੀਨੇ ਚ ਹੀ ਟੀਕਾ ਇਹ ਲੈ ਲੂ ਬੱਚੀ।
ਠੀਕ ਹੈ, ਆਹੋ ਇਹ ਵੀ ਸੇਵਾ ਨਾਲ ਥੋੜੇ ਟਾਈਮ 'ਚ ਟੀਕਾ ਲੈ ਲੂ ਹਨਾ।
ਹਾਂ, ਇਹਦਾ ਕੱਦ ਕੁੱਦ ਬਹੁਤ ਆ ਬੱਚੀ ਦਾ, ਬਸ ਥੋੜਾ ਜਿਹਾ ਐ ਵੀ ਫੀਡ ਫੂਡ ਬੰਦਾ ਪਾ ਦੇ ਗੱਟਾ ਡੂਢ ਗੱਟਾ, ਵਜਨ ਬਣਾ ਜੂ ਬੱਚੀ।
ਹਾਂ, ਇਹ ਕੱਦ ਬਹੁਤ ਕਰੂ ਹਨਾ, ਲੱਤਾਂ ਲੁੱਤਾਂ ਬਹੁਤ ਲੰਮੀਆਂ।
ਕੱਦ ਬਹੁਤ ਕਰੂ, ਕੁਆਲਿਟੀ ਬਹੁਤ ਸਾਫ਼ ਹੈ, ਐ ਬੂਰੇ ਬੰਦ ਦੀ ਹੈ। ਝੋਲੀ ਝਾਲੀ ਵਿਖਾ ਦੇ ਬੱਚੀ ਦੀ।
ਬਾਕੀ ਹੱਡਾਂ ਦੀ ਮਜ਼ਬੂਤ ਆ ਪੂਰੀ ਹਨਾ,
ਹਾਂ, ਕੋਈ ਫੋੜ ਸਾਂਗ ਨਹੀਂ ਹੈ, ਗੁਲਾਬੀ ਥਾਣਾ ਨਾ ਪਤਾ।
ਥੋੜਾ ਜਿਹਾ ਡਰਦੀ ਆ ਹਨਾ।
ਹਾਂ, ਗੁਲਾਬੀ ਥਾਣਾ ਹੈ
ਤੇ ਬਾਕੀ ਥਣ ਥੁਣ ਇਹਦੇ ਵੀ ਬਹੁਤ ਚੰਗੇ ਹੈਗੇ, ਚਾਰੇ ਹੀ ਥਾਣਾ, ਕੋਈ ਫੋੜ ਛਾਂਗ ਨਹੀਂ ਦਿਸਦੀ ਇਹਦੇ, ਇੱਕੋ ਜਿਹਾ ਥਾਣਾ ਬਹੁਤ ਵਧੀਆ, ਥਾਣਾ 'ਚ ਸਪੇਸ ਵੀ ਬਹੁਤ ਹੈਗੀ।
ਜਮਾ। ਹਾਂ, ਬਸ ਕਲਰ ਇੱਕ ਨੰਬਰ ਚੀਜ਼ ਹੈ, ਕੁਆਲਿਟੀ ਫੁੱਲ ਆ ਬੱਚੀ ਦੀ।
ਤੇ ਬਾਕੀ ਕਲਰ ਬਹੁਤ ਸੋਹਣਾ ਇਹਦਾ, ਪ੍ਰਿੰਟ ਬਹੁਤ ਵਧੀਆ ਤੇ ਚਮਕ ਚਮਕ ਬਹੁਤ ਹੈਗੀ, ਫੇਸ ਬਹੁਤ ਸੋਹਣਾ।
ਹਾਂਜੀ,
ਬਾਕੀ ਤੁਸੀਂ ਤੁਰਦੀ ਨੂੰ ਦੇਖ ਸਕਦੇ ਹੋ ਤੇ ਚੰਗੀ ਵਹਿੜ ਬਣੂਗੀ, ਥੋੜੀ ਜਿਹੀ ਸੇਵਾ ਦੇ ਨਾਲ ਇਹਨੇ ਗੱਭਣ ਹੋ ਜਾਣਾ।
ਉਹ ਪਤਾ
ਤੇ ਬਾਕੀ ਥੋੜਾ ਜਿਹਾ ਪਸ਼ੂ ਮਾੜਾ ਮੋਟਾ ਕਈ ਵਾਰੀ ਡਰਦਾ ਰਹਿੰਦਾ ਉੱਪਰੇ ਥਾਂ ਦਾ ਕਰਕੇ। ਤੇ ਇਹਦਾ ਰੇਟ
ਇਹਦਾ ਰੇਟ ਹੁਣ ਆਪਾਂ ਲੋਕਾਂ ਨੂੰ 30,000 ਨਹੀਂ ਕਰਦੇ, ਆਪਾਂ 26,500 ਦੀ ਬੱਚੀ ਦੇ ਦਾਂ।
26.5 ਦੀ।
ਹਾਂ,
ਠੀਕ ਹੈ, ਬਾਕੀ ਮਾਨਦਾਨ ਹੋ ਜੂ ਵਿੱਚੋਂ ਹਨਾ।
ਮਾਨਤਾਨ ਕਰ ਦਾਂਗੇ।
ਠੀਕ ਆ, ਲੈ ਚਲੋ।
ਬੱਚੀ ਮੰਨ ਲਾ ਵੀ ਬੰਦਾ ਪਾਲਣ ਵਾਲੀ ਚੀਜ਼ ਹੈ।
ਸਹੀ ਗੱਲ ਆ, ਸਾਂਭਣ ਵਾਲੀ ਚੀਜ਼ ਹੈ ਨਾ, ਚੰਗੀ ਚੰਗੀ।
ਹਾਂ, ਜਾਨ ਸਾਰ ਮਹੀਨੇ ਸਵਾ ਮਹੀਨੇ ਚ ਟੀਕਾ ਇਹ ਹੋ ਜਾਣੀ ਆ ਬੱਚੀ।
ਹਾਂ, ਵਧੀਆ ਵਹਿੜ ਤਿਆਰ ਹੋਊਗੀ।
ਗੱਟਾ ਗੱਟਾ ਇੱਕ ਡੇਅਰੀ ਪ੍ਰੋਟੀਨ ਦਾ ਖਾਊ।
ਹਾਂ, ਥੋੜੀ ਜਿਹੀ ਸੇਵਾ ਨਹੀਂ ਗੱਭਣ ਹੋ ਜਾਣਾ ਨੇ ਦੋਸਤੋ।
ਹਾਂਜੀ,
ਤੇ ਮੈਂ ਦਾ ਵੀ ਵੱਡੀ ਵਹਿੜ ਤਿਆਰ ਹੋਊਗੀ ਇਹ ਵੀ।
ਪੂਰੀ ਡਬਲ ਬੈੜ ਬਣੂਗੀ।
ਤੇ ਬਾਕੀ ਅੱਗੇ ਤੁਹਾਡੀ ਸਮਝ ਆ, ਤਸੱਲੀ ਤੁਸੀਂ ਕਰਨੀ ਆ। ਇਹ ਵੀ ਬਹੁਤ ਚੰਗੀ ਆ, ਸਾਫ ਸੁਥਰੀ ਹੈਗੀ। ਤੇ ਬਾਈ ਇਸ ਤੋਂ ਬਾਅਦ ਚੌਥੇ ਨੰਬਰ ਤੇ ਆ ਗਈ ਇਹ ਵਹਿੜ, ਇਹ ਗੱਭਣ ਤੋਕੜ ਆ ਗਈ।
ਇਹ ਗੱਭਣ ਤੋਕੜਾ ਜੀ, 3.25 ਮਹੀਨਿਆਂ ਦੀ ਮੰਨ ਲਓ ਵੀ ਗੱਭਣ ਹੋ ਗਈ।
ਠੀਕ ਆ, 3.25 ਮਹੀਨੇ ਦੀ ਚੱਕ ਪਾ ਦਾ।
ਹਾਂ, ਉਹਦੀ ਸੰਗਰਾਂਦ ਨੂੰ ਚੌਥਾ ਮਹੀਨਾ ਚੱਲਿਆ ਹੋਇਆ, 3 ਮਹੀਨਿਆਂ ਦੀ ਚੈੱਕ ਪਾਸ ਹੋਈ ਵੀ ਆ।
ਠੀਕ ਆ,
ਅੱਜ ਦੁੱਧ ਮੰਨ ਲਓ ਵੀ 14 ਲੀਟਰ, 13 ਮੰਨ ਲਏ ਬੰਦਾ, 13 ਮੰਨ ਕੇ ਸੀਲ ਸਾਊ ਬਥੇਰੀ ਇਹਦੇ।
ਹਾਂ, 13 ਮੰਨ ਕੇ ਚੋ ਕੇ ਲੈ ਜੇ ਕੋਈ।
ਝੋਲੀ ਝੂਲੀ ਹਾਂ ਚੋ ਕੇ ਲੈ ਜਾ, ਆਪਦੀ ਚੈੱਕ ਕਰਾ ਕੇ ਚੋ ਕੇ ਲੈ।
ਠੀਕ ਹੈ, ਥਣਾ ਥੁਣਾ ਨੂੰ ਕਿਵੇਂ ਆ?
ਮੈਂ ਕਿਹਾ ਇੱਕ ਨੰਬਰ ਆ ਥਾਣਾ।
ਇੱਕ ਨੰਬਰ ਆ, ਸੀਲ ਸਾਊ ਆ ਹਨਾ।
ਹਾਂ, ਸੀਲ ਸਾਊ ਦਾ ਅੰਤ ਕੋਈ ਨਹੀਂ, ਭਾਵੇਂ ਐਂ ਚੁਆਈ ਕਰੀ ਜਾਓ।
ਠੀਕ ਹੈ, ਇਹ ਸੂਆ ਕਿਵੇਂ ਆ?
ਸੂਆ ਇਹ ਮੂੰਹੋਂ ਦੋਂਦੀ ਆ, ਪਲੂਣ ਸੂਈ ਵੀ ਆ।
ਦੂਜੇ ਸੂਏ ਲਈ ਗੱਭਣ ਹੈ।
ਹਾਂ, ਦੂਜੇ ਸੂਏ ਲਈ ਗੱਭਣ
ਠੀਕ ਹੈ, ਤੇ ਮਤਲਬ ਆਪਣੀ ਕਰਾਈ ਵੀ ਆ, ਜੇ ਕਿਸੇ ਨੇ ਲੈ ਕੇ ਜਾਣੀ ਉਹ ਚੈੱਕ ਕਰਾ ਕੇ ਲੈ।
ਜਮਾ ਦੋ ਵਾਰੀ ਕਰਾਵੇ ਚਾਹੇ ਇੱਕ ਵਾਰੀ ਛੱਡ ਕੇ, ਅਗਲਾ ਨੇ ਪੈਸੇ ਦੇਣੇ ਆ, ਤਸੱਲੀ ਕਰਾਇਆ, ਫੁੱਲ ਤਸੱਲੀ ਕਰਾ ਕੇ ਲਿਆਵੇ।
ਠੀਕ ਆ, ਤਸੱਲੀ ਕਰਕੇ ਲੈ ਜੇ ਅਗਲਾ ਹਨਾ। ਹਾਂ, ਫਿਰ ਕੋਈ ਲਾਂਭਾ ਨਹੀਂ ਰਹਿੰਦਾ ਨਾਲੇ ਕਿਸੇ ਗੱਲ ਦਾ ਹਨਾ, ਕਿਉਂਕਿ ਅਗਲਾ ਤਸੱਲੀ ਕਰਕੇ ਲੈ ਜੇ ਹਰ ਪੱਖੋਂ, ਫਿਰ ਉਸ ਤੋਂ ਬਾਅਦ ਕੋਈ ਲਾਂਭਾ ਨਹੀਂ ਰਹਿੰਦਾ ਹੈਗਾ।
ਹਾਂ, ਲਾਂਭਾ ਨਹੀਂ ਹੁੰਦਾ, ਨਾਲੇ ਅਗਲੇ ਦਾ ਮਨ ਦਾ ਧੜਕੂ ਚੱਕਿਆ ਜਾਂਦਾ। ਹਾਂਜੀ ਹਾਂ, ਝੋਲੀ ਝੋਲੀ ਝਾਲੀ ਵਿਖਾ ਦੇਵੇ ਹਰ ਦੀ।
ਤੇ ਬਾਕੀ ਦੋਸਤੋ ਝੋਲੀ ਝਾਲੀ ਚੰਗੀ ਆ, ਬੰਦ ਹਵਾਨੇ ਦੇ ਵਿੱਚ ਆ, ਥਣਾਂ ਦਾ ਸਾਈਜ਼ ਵਧੀਆ, ਕੱਦ ਵੀ ਵਧੀਆ ਹੈਗਾ ਤੇ
ਕੱਦ ਵਧੀਆ ਬੱਚੀ ਨੇ, ਪਲੂਣ ਨੇ 21 ਕਿਲੋ ਦੁੱਧ ਦਿੱਤਾ।
ਬਣਤਰ ਬਹੁਤ ਚੰਗੀ ਹੈਗੀ ਤੇ ਸਾਫ ਸੁਥਰੀ ਹੈ। ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਆ। ਫੇਸ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਫੇਸ ਦੇਖ ਸਕਦੇ ਹੋ ਇਹਦਾ।
ਬਹੁਤ ਸੋਹਣਾ ਫੇਸ ਹੈਗਾ, ਵੇਲ ਵੀ ਚੰਗੀ ਹੈ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਇੱਕੋ ਜਿਹੇ ਥਣ ਹੈ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਚੰਗੀ ਹੈਗੀ, ਸਾਫ ਸੁਥਰੀ ਹੈ ਇਹ ਵੀ। ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ। ਇਹਦਾ ਰੇਟ?
ਇਹਦਾ ਰੇਟ ਵੀ 65,000 ਚੋਂ ਮਾਣ ਤਾਨ ਕਰ ਦਾਂਗੇ।
65,000 ਚੋਂ ਮਾਣ ਤਾਨ ਹੋ ਜਾਊਗਾ।
ਹਾਂ, 20-21 ਕਿਲੋ ਦੁੱਧ ਯਾਨੀ ਕਿ ਪਲੂਣ ਦਾ ਪਾਇਆ ਵਾ।
ਠੀਕ ਹੈ, ਠੀਕ ਹੈ, ਪਹਿਲਾਂ ਦਿੱਤਾ ਵਾ।
ਹਾਂ ਹਾਂ,
ਠੀਕ ਹੈ, ਮੋੜ ਲਾ।
ਕਿਉਂ ਹਲੇ ਲਵੀ ਆ ਵੱਛੀ, ਕੱਦ ਕੁੱਦ ਬਹੁਤ ਆ ਵੱਛੀ ਦਾ, ਦੂਜੇ ਸੂਏ ਦਾ ਬਹੁਤ ਡਬਲ ਬਣ।
ਹਾਂ, ਹਜੇ ਤਾਂ ਦੋਸਤੋ ਤਕਰੀਬਨ ਦੰਦਾਂ ਦੇ ਵਿੱਚ ਹੈਗੀ, ਛੋਟੀ ਉਮਰ ਦੇ ਵਿੱਚ ਹੀ ਹੈ।
ਹਾਂਜੀ,
ਤੇ ਬਾਕੀ ਦੂਜੇ ਸੂਏ ਨੂੰ ਇਹਨੇ ਢਾਂਚਾ ਵੀ ਖੋਲ ਜਾਣਾ ਤੇ ਦੁੱਧ ਵੀ ਇਹਨੇ ਵਧਾ ਜਾਣਾ ਗਾ। ਦੁੱਧ ਵੀ ਚੰਗੀ ਉਮੀਦ ਆ ਵੀ ਦੁੱਧ ਵੀ ਚੰਗਾ ਦਊ।
ਦੁੱਧ ਵੀ ਮੇਰੇ ਹਿਸਾਬ ਨਾਲ ਹਰੇ ਤੂੜੀ ਤੇ ਸੀ ਉਹਨਾਂ ਕੋਲੇ, ਜੇ ਚਾਰ ਚੂਰ ਪਾਉਣਾ ਹੋਵੇ ਤਾਂ ਹੁਣ ਵੀ 15 ਕਿਲੋ ਕਰੂਗੀ ਬੈਠ।
ਸੇਵਾ ਤੇ ਹੁੰਦਾ ਬਾਕੀ ਗਾਈਆਂ ਦਾ ਹਨਾ, ਸੇਵਾ ਕਰ ਲਾਂਗੇ ਤਾਂ ਦੁੱਧ ਵੱਧ ਵੀ ਜਾਊਗੀ, ਕਿਉਂਕਿ ਹਜੇ ਸੂਈ ਨੂੰ ਟਾਈਮ ਕੋਈ ਜ਼ਿਆਦਾ ਨਹੀਂ ਹੋਇਆਗਾ।
ਹਾਂਜੀ,
ਤੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚਾਰ ਨਗ ਦਿਖਾਤੇ ਆ, ਕੱਲੀ ਕੱਲੀ ਦੀ ਆਪਾਂ ਡਿਟੇਲ ਲੈਤੀ ਤੁਹਾਨੂੰ ਤੇ ਰੇਟ ਵੀ ਕੱਲੀ ਕੱਲੀ ਦਾ ਦੱਸਤਾ। ਕਿਸੇ ਨੇ ਇੱਕ ਖਰੀਦਣੀ ਆ ਜਾਂ ਦੋ ਖਰੀਦਣੀਆਂ, ਉਹ ਵਾਰੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਜਿੰਨੇ ਵੀ ਜਾਨਵਰ ਦਿਖਾਏ ਆ ਸਾਰੇ ਵਧੀਆ ਸਾਫ ਸੁਥਰੇ ਹੈਗੇ ਤੇ ਹਾਂ ਸਾਰੇ ਮਤਲਬ ਕਿ ਨਵਾਂ ਹਾਣ ਹੀ ਇੱਕ ਤਰ੍ਹਾਂ ਦਾ।
ਬਾਕੀ ਲਵੀ ਉਮਰ ਦੇ ਆ ਸਾਰੇ।
ਤੇ ਅੱਗੇ ਤਸੱਲੀ ਤੁਸੀਂ ਕਰਨੀ ਆ। ਵੀਡੀਓ ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।